ਰਾਗ ਜੈਜਾਵੰਤੀ ਮਹਿਲਾ ਨੌਵਾਂ। ਸਤਿਗੁਰੂ Guru teg bahadur ji ਦਾ Jaijavanti raag ਦੇ ਵਿੱਚ ਸ੍ਰੀ guru granth sahib ਪਾਤਸ਼ਾਹ ਵਿੱਚ 1352 1352 ਅੰਕ ਤੇ ਸੁਭਾਇਮਾਨ ਸ਼ਬਦ ਆਓ ਵਿਚਾਰ ਕਰਦੇ ਹਾਂ। Ram simar Ram simar ਇਹ ਹੈ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਰਹਾਉ। ਸੁਪਨੇ ਜੋ ਤਨ ਪਛਾਨ ਕਾਹੇ ਪਰ ਕਰਤ ਮਾਨ, ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਸਮਝਾਉਂਦੇ ਹਨ ਕਿ Ram simar Ram simar ਇਹ ਹੈ ਤੇਰਾ ਕਾਜ ਹੈ, ਕਿ ਭਾਈ ਉਸ ਰਾਮ ਨੂੰ ਸਿਮਰਨਾ ਕਰੋ, ਉਸ ਰਾਮ ਨੂੰ ਯਾਦ ਰੱਖੋ, ਰਮੇ ਹੋਏ ਪ੍ਰਮਾਤਮਾ ਦਾ ਸਿਮਰਨ ਕਰੋ, ਇਹ ਹੈ ਤੇਰਾ ਕਾਜ ਹੈ, ਇਸੇ ਕੰਮ ਵਾਸਤੇ ਤੂੰ ਆਇਆ ਹੈ। ਉਸ ਰਾਮ ਨੂੰ ਹਮੇਸ਼ਾ ਯਾਦ ਰੱਖ। ਮਾਇਆ ਕੋ ਸੰਗ ਤਿਆਗ, ਮਾਇਆ ਦਾ ਸੰਗ ਛੱਡ ਦੇਵੋ, ਮਾਇਆ ਜੋ ਹੈ ਦੁੱਖ ਦੇਣ ਵਾਲੀ ਹੈ। ਪ੍ਰਭੂ ਜੀ ਕੀ ਸ਼ਰਨ ਲਾਗ, ਪ੍ਰਭੂ ਜੀ ਕੀ ਸ਼ਰਨ ਵਿੱਚ ਚਲੇ ਜਾਓ, ਸੱਤ ਦੀ ਸ਼ਰਨ ਵਿੱਚ ਚਲੇ ਜਾਓ, ਸੱਚ ਨਾਲ ਜੁੜੋ। ਜਗਤ ਸੁਖ ਮਾਨ ਮਿਥਿਆ, ਜਗਤ ਕਾ ਸੁਖ ਤੇ ਮਾਨ ਇਹ ਮਿਥਿਆ ਹੈ, ਝੂਠ ਹੈ ਸਭ, ਝੂਠੋ ਸਭ ਸਾਜ ਹੈ, ਸਾਰਾ ਜਗਤ ਦੇ ਵਿੱਚ ਪਸਾਰਾ ਝੂਠ ਹੈ, ਖਤਮ ਹੋਣ ਵਾਲਾ ਹੈ, ਸਦਾ ਸਥਿਰ ਰਹਿਣ ਵਾਲਾ ਨਹੀਂ। ਸੁਪਨੇ ਜੋ ਧਨ ਪਛਾਨ, ਧਨ ਨੂੰ ਸੁਪਨੇ ਵਾਂਗ ਪਛਾਨੋ। ਜੋ ਧਨ ਪਦਾਰਥ ਹਨ, ਪੈਸਾ ਧੇਲਾ ਮਾਇਆ, ਇਸ ਨੂੰ ਸੁਪਨੇ ਵਾਂਗ ਸਮਝੋ। ਜਿਵੇਂ ਸੁਪਨੇ ਵਿੱਚ ਜੋ ਹੁੰਦਾ ਹੈ ਉਹ ਸੱਚ ਨਹੀਂ ਹੁੰਦਾ, ਇਸੇ ਤਰ੍ਹਾਂ ਧਨ ਸੱਚ ਨਹੀਂ ਹੈ। ਕਾਹੇ ਪਰ ਕਰਤ ਮਾਨ, ਕਿਉਂ ਮਾਣ ਕਰਦਾ ਹੈ ਪੈਸੇ ਉੱਤੇ, ਕਿਉਂ ਹੰਕਾਰ ਕਰਦਾ ਹੈ, ਸੁਪਨੇ ਵਰਗਾ ਹੈ ਧਨ। ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਜਿਹੜੇ ਰਾਜੇ ਆਪਣੇ ਆਪ ਨੂੰ ਸਮਝਦੇ ਹਨ, ਮੈਂ ਫਲਾਣੀ ਥਾਂ ਦਾ ਮੰਤਰੀ ਹਾਂ, ਫਲਾਣੇ ਥਾਂ ਦਾ ਰਾਜਾ ਮੈਂ, ਇਹ ਬਸਦਾ ਕੋ ਰਾਜ ਭਾਵ ਧਰਤੀ ਤੇ ਜੋ ਰਾਜ ਕਰਨ ਵਾਲੇ ਆ। ਬਾਰੂ ਕੀ ਭੀਤ, ਬਾਰੂ ਬਾਲੂ ਰੇਤ, ਭੀਤ ਦੀਵਾਰ, ਰੇਤ ਦੀ ਦੀਵਾਰ ਵਾਂਗ ਹੈ, ਰੇਤ ਦੀ ਕੰਧ ਵਾਂਗ ਹੈ। ਜਿਵੇਂ ਰੇਤ ਦੀ ਕੰਧ ਟਿਕਦੀ ਨਹੀਂ, ਡਿੱਗ ਜਾਂਦੀ ਹੈ, ਇਸੇ ਤਰ੍ਹਾਂ ਰਾਜ ਜੋ ਰਾਜੇ ਆਪਣੇ ਆਪ ਨੂੰ ਮੰਨਦੇ, ਵੱਡੇ ਰਾਜੇ ahnkaar ਵਿੱਚ ਸੜੇ ਹੋਏ, ahnkaar ਵਿੱਚ ਜਲੇ ਹੋਏ, ਇਹ ਸਦਾ ਸਥਿਰ ਰਹਿਣ ਵਾਲੇ ਨਹੀਂ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈ ਤੇਰੋ ਗਾਤ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਸਮਝਾਉਂਦੇ ਨੇ ਕਿ ਨਾਨਕ ਵੀ ਇਹੀ ਗੱਲ ਕਹਿ ਰਿਹਾ, ਇਹੀ ਬਾਤ ਬਤਾਤਾ ਹੈ। ਨਾਨਕ ਜਨ ਕਹਿਤ ਬਾਤ, ਇਹ ਗੱਲ ਕਹਿ ਰਹੇ ਹਨ। ਬਿਨਸ ਜੈ ਤੇਰੋ ਗਾਤ, ਗਾਤ ਕਹਿੰਦੇ ਨੇ ਸਰੀਰ ਨੂੰ, ਤੇਰਾ ਸਰੀਰ ਜੋ ਹੈ ਖਤਮ ਹੋ ਜਾਣਾ ਹੈ, ਸਰੀਰ ਨਾਸ਼ਵਾਨ ਹੈ, ਇਹ ਵੀ ਨਹੀਂ ਰਹਿਣਾ। ਛਿਨ ਛਿਨ ਕਰ ਗਇਓ ਕਾਲ, ਛਿਨ ਛਿਨ ਕਰਕੇ ਜਿਸ ਤਰ੍ਹਾਂ ਕੱਲ ਨਿਕਲ ਗਿਆ, ਜਿਸ ਤਰ੍ਹਾਂ ਮੁੱਠੀ ਵਿੱਚ ਰੇਤ ਹੁੰਦਾ ਹੈ ਤੇ ਉਂਗਲਾਂ ਵਿੱਚ ਰੇਤ ਨਿਕਲਦਾ ਨਿਕਲਦਾ ਖਤਮ ਹੋ ਜਾਂਦਾ ਹੈ, ਇਸੇ ਤਰ੍ਹਾਂ ਛਿਨ ਛਿਨ ਕਰ ਗਇਓ ਕਾਲ, ਛਿਨ ਛਿਨ ਕਸ਼ਣ ਕਸ਼ਣ ਕਰਕੇ ਕੱਲ ਜੋ ਬੀਤ ਗਿਆ ਹੈ, ਕਾਲ ਤੈਸੇ ਆਜ ਜਾਤ ਹੈ, ਜਿਵੇਂ ਕੱਲ ਨਿਕਲ ਗਿਆ, ਕੱਲ ਆਪਣੇ ਹੱਥ ਨਹੀਂ ਆਉਣਾ, ਇਸੇ ਤਰ੍ਹਾਂ ਅੱਜ ਵੀ ਹੱਥ ਨਹੀਂ ਆਉਣਾ, ਇਹ ਵੀ ਨਿਕਲ ਜਾਣਾ ਰੇਤ ਵਾਂਗ, ਜਿਵੇਂ ਮੁੱਠੀ ਚੋਂ ਰੇਤ ਨਿਕਲ ਜਾਂਦਾ ਹੈ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਸਮਝਾਉਂਦੇ ਨੇ ਕਿ ਭਾਈ ਹੰਕਾਰ ਨਹੀਂ ਕਰਨਾ, ਧਨ ਪਦਾਰਥਾਂ ਦਾ, ਪਦਵੀਆਂ ਦਾ, ਰਾਜਾ ਦਾ ਮੰਤਰੀ ਹੋਣ ਦਾ ਹੰਕਾਰ ਨਹੀਂ ਕਰਨਾ, ਇਹ ਸਭ ਖਤਮ ਹੋਣ ਵਾਲਾ ਹੈ। ਕੇਵਲ Ram simar ram simar ਇਹ ਹੈ ਤੇਰਾ ਕਾਜ ਹੈ। ਰਾਮ ਨੂੰ ਹੀ ਸਿਮਰਨਾ ਕਰੋ, ਰਾਮ ਹੀ ਸਾਰੇ ਕੰਮ ਸਵਾਰੇਗਾ। Ram simar ram simar ਇਹ ਹੈ ਤੇਰਾ ਕਾਜ ਹੈ। ਰਾਮ ਨੂੰ ਸਿਮਰਨਾ ਕਰੀਏ। ਆਓ।
ਸੋ ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਸਾਨੂੰ ਹੰਕਾਰ ਨੂੰ ਤਿਆਗਣ ਦੀ ਸਿੱਖਿਆ ਦਿੱਤੀ ਹੈ। ਹੰਕਾਰ ਪੈਸੇ ਦਾ, ਪਦਵੀ ਦਾ, ਪ੍ਰਾਪਤੀ ਦਾ, ਸੋਹਪਣ ਦਾ, ਸੋਹਣੇਪਣ ਦਾ, ਗੱਡੀਆਂ ਕਾਰਾਂ ਬੰਗਲਿਆਂ ਦਾ, ਕਿਸੇ ਵੀ ਤਰ੍ਹਾਂ ਦਾ ਹੰਕਾਰ ਅਗਰ ਹੈ ਉਹਨੂੰ ਤਿਆਗਣਾ ਚਾਹੀਦਾ ਹੈ। ਇਮਾਨਦਾਰੀ ਤੇ ਪਿਆਰ ਨਾਲ ਜੀਣਾ ਚਾਹੀਦਾ ਹੈ। ਸਤਿਗੁਰ ਪਾਤਸ਼ਾਹ ਸਮਝਾਉਂਦੇ ਨੇ ਕਿ ਭਾਈ ਜਿਵੇਂ ਕੱਲ੍ਹ ਬੀਤ ਗਿਆ ਇਵੇਂ ਅੱਜ ਵੀ ਬੀਤ ਜਾਣਾ, ਇਸ ਕਰਕੇ ਵੇਲਾ ਸੰਭਾਲ ਕੇ ਉਸ ਰਾਮ ਨੂੰ, ਪ੍ਰਭੂ ਨੂੰ ਸਿਮਰਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।